ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਪਹਿਲਗਾਮ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਜੋ ਹਨੂਮਾਨ ਚੌਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਡਾਕਖਾਨਾ ਚੌਕ ਵਿੱਚ ਖਤਮ ਹੋਇਆ। ਇਸ ਦੌਰਾਨ ਆਪ ਦੇ ਵਰਕਰਾਂ ਨੇ ਓਏ ਅੱਤਵਾਦ ਵਿਰੁੱਧ ਅਤੇ ਪਾਕਿਸਤਾਨ ਵਿਰੋਧੀ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕੈਂਡਲ ਮਾਰਚ ਕਿਹੜੀ ਸੰਸਥਾ ਵੱਲੋਂ ਹੈ ਔਰ ਕੀ ਉਦੇਸ਼ ਹੈ ਇਹਦਾ?
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਇੱਕ ਕਾਇਰਾਨਾ ਜਿਹੜਾ ਹੈ, ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅੱਤਵਾਦੀਆਂ ਨੇ ਕਿ ਪਹਿਲਗਾਮ ਦੇ ਵਿੱਚ ਸਾਡੇ 28 ਜਿਹੜੇ ਨੇ ਬਿਲਕੁਲ ਬੇਦੋਸ਼ ਜਿਹੜੇ ਸੈਲਾਨੀ ਸੀਗੇ, ਗਏ ਦੇ ਸੀਗੇ 6-7 ਸਟੇਟਾਂ ਤੋਂ, ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਭੁੰਨਤਾ ਹੈ। ਔਰ ਦੇਖੋ, ਇਹਦੇ ਵਿੱਚ ਇੱਕ ਗੱਲ ਹੋਰ ਆਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛੇ ਆ, ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾਹ ਕੇ ਉਹਨਾਂ ਨੂੰ ਦੇਖਿਆ ਹੈ, ਕਿਉਂਕਿ ਇਹ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ, ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸੈਲਾਨੀ ਸੰਸਥਾ ਹੈ ਔਰ ਉਹ ਜਗ੍ਹਾ ਹੈਗੀ ਜਿੱਥੇ ਕਿ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਆਨੰਦ ਲੈਂਦੇ ਨੇ। ਇਹ ਕਾਇਰਾਨਾ ਜਿਹੜਾ ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ। ਤੁਹਾਨੂੰ ਯਾਦ ਹੋਏਗਾ 2000 ਦੇ ਵਿੱਚ ਜਦੋਂ ਬਿਲ ਕਲਿੰਟਨ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ, ਚਿੱਟੀ ਸਿੰਘ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉੱਥੇ ਕਤਲ ਕੀਤਾ ਗਿਆ ਸੀਗਾ 32 ਦੇ ਕਰੀਬ। ਉਹੋ ਹੀ ਸੇਮ ਜਿਹੜਾ ਕੰਮ ਕੀਤਾ ਹੈ, ਉਸ ਇਹਨਾਂ ਨੇ ਅੱਤਵਾਦੀਆਂ ਨੇ ਕੀਤਾ ਹੈ। ਔਰ ਇਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਕਹਿਣਾ ਹੈ, ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ, ਯੋਗ ਆਨਸਰ ਦਿੱਤਾ ਜਾਵੇ, ਤਾਂ ਜੋ ਇਹਨਾਂ ਦੇ ਫੌਜ ਦੀ ਜਿਹੜੀ ਹੈ ਕਮਰ ਉਹ ਟੁੱਟੇ। ਕਿਉਂ ਕਿ ਜਿੰਨੇ ਵੀ ਅੱਤਵਾਦੀ ਹਨ, ਉਹ ਫੌਜ ਦੇ ਸੰਰਕਸ਼ਣ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ। ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤੇ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ। ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹੈ ਵਰਕਰ ਆਮ ਆਦਮੀ ਪਾਰਟੀ ਦੇ, ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਇਹ ਜਿਹੜੀ ਹੈ ਕੈਂਡਲ ਮਾਰਚ ਜਿਹੜੀ ਹੈ ਉਹ ਅੱਜ ਗੁਰਦਾਸਪੁਰ ਦੇ ਵਿੱਚ ਕੱਢ ਰਹੇ ਹਾਂ। ਇਹ ਸ਼ਾਂਤੀ ਕੈਂਡਲ ਮਾਰਚ ਹੈ, ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਨੁੱਖਤਾ ਦੀ ਔਰ ਬੇਕਸੂਰ ਹਤਿਆਰੇ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ। ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸੈਲਾਨੀ, ਜਿਨ੍ਹਾਂ ਨੂੰ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ ਹੈ। ਇੱਕ ਤੇ ਬਿਲਕੁਲ 2-4 ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇੱਥੇ ਆਏ ਸੀਗੇ ਘੁੰਮਣ ਨੂੰ, ਉਹਨਾਂ ਦੇ ਹਸਬੈਂਡ ਨੂੰ ਜਿਹੜਾ ਹੈ ਉਹ ਕਤਲ ਕੀਤਾ ਗਿਆ। ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਸੀ, "ਤੁਸੀਂ ਮੇਰਾ ਹਸਬੈਂਡ ਤੇ ਕਤਲ ਕਰਤਾ, ਮੈਨੂੰ ਵੀ ਗੋਲੀ ਮਾਰ ਦਿਓ। ਕਹਿੰਦੇ, ਨਹੀਂ, ਤੈਨੂੰ ਨਹੀਂ ਗੋਲੀ ਮਾਰਨੀ, ਤੂੰ ਆਪਣਾ ਸੰਤਾਪ ਜਿਹੜਾ ਉੱਥੇ ਝੇਲ। ਬਹੁਤ ਦੁੱਖ ਵਾਲੀ ਗੱਲ ਹੈ। ਅਸੀਂ ਸਾਰੇ ਜਿਹੜੇ ਹੈ ਗੁਰਦਾਸਪੁਰ ਦੇ ਨਿਵਾਸੀ, ਹਿੰਦੁਸਤਾਨ ਦੇ ਨਿਵਾਸੀ, ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ, ਸੈਂਟਰ ਨੂੰ ਇਹ ਕਹਿੰਦੇ ਆ ਕਿ ਹੁਣ ਟਾਈਮ ਹੈ, ਹੁਣ ਸਰਜੀਕਲ ਸਟ੍ਰਾਈਕ ਦਾ ਨਹੀਂ ਹੈ, ਹੁਣ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ, ਤਾਂ ਜੋ ਉਹ ਸੰਰਕਸ਼ਣ ਦਿੰਦੀ ਹੈ ਇਹਨਾਂ ਅੱਤਵਾਦੀਆਂ ਨੂੰ, ਭਾਵੇਂ ਉਹ ਕੋਈ ਵੀ ਸੰਗਠਨ ਹੈਗੀ ਆ, ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ। ਸੋ ਮੇਰੇ ਵੀਰੋ, ਆਪਾਂ ਆਪ ਇੱਕ ਏਕਾ ਰੱਖਣਾ ਵਾ ਔਰ ਉਹ ਕਸ਼ਮੀਰੀ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਵੀ ਇਹ ਦੁੱਖ ਮਾਨਿਆ ਹੈ ਉਸ ਜਗ੍ਹਾ ਦੇ ਉੱਪਰ, ਅਸੀਂ ਵੀ ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ। ਔਰ ਜਿਹੜੇ ਸ਼ਹੀਦ ਹੋਏ ਨੇ ਉੱਥੇ ਸਾਡੇ ਭਰਾ 28, ਉਹ ਭਾਵੇਂ ਵਿਦੇਸ਼ੀ ਨੇ, ਭਾਵੇਂ ਸਾਡੇ ਅਲੱਗ-ਅਲੱਗ ਸਟੇਟਾਂ ਦੇ, ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਵੀ ਦੁੱਖ ਜਿਹੜਾ ਹੈ ਸਾਂਝਾ ਕਰਦੇ ਹਾਂ। ਭਾਰਤ ਮਾਤਾ ਕੀ!
ਟੂਰਿਜ਼ਮ ਦੇ ਸਿਰ ਤੇ ਹੈ, ਲੱਗਦਾ ਨਹੀਂ ਹੈ J&K government ਤੇ ਭਾਰਤ ਸਰਕਾਰ ਨੂੰ ਕੋਈ ਸਖਤ ਕਦਮ ਚੁੱਕਣੇ ਚਾਹੀਦੇ ਇਸ ਬਾਰੇ?
ਬਹੁਤ ਸਖਤ ਕਦਮ ਚੁੱਕਣੇ ਚਾਹੀਦੇ ਨੇ, ਕਿਉਂਕਿ ਜਿਹੜਾ ਉਹਨਾਂ ਨੇ ਘੋਰ ਅਪਰਾਧ ਕੀਤਾ ਵਾ, ਉਹਦੀ ਅਸੀਂ ਸਖਤ ਨਿੰਦਾ 'ਚ ਆਮ ਆਦਮੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਘੋਰ ਨਿੰਦਾ ਕਰਦਾ ਵਾਂ। ਜਿਹੜੇ ਪਰਿਵਾਰ, ਉਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਨਾਲ ਆ, ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜੇ ਹਾਂ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਨੇ ਆ ਕਿ ਜਿਹੜੀਆਂ ਵਿਛੜੀਆਂ ਰੂਹਾਂ ਵਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅੱਤਵਾਦ ਧਰਮ ਦਾ ਨਾਂ, ਕੋਈ ਧਰਮ ਦਾ ਨਾਂ ਨਹੀਂ ਹੁੰਦਾ। ਇਹ ਜਿੰਨੀ ਵੀ ਚਾਲਾਂ ਨੇ, ਪਾਕਿਸਤਾਨ ਦੀ ਚਾਲ ਹੈ। ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦੇਵੇ, ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਸ਼੍ਰੀਨਗਰ ਦੇ ਵਿੱਚ ਸ਼ਾਂਤੀ ਬਹਾਲ ਕਰੇ। Thank you.
ਭਾਈ, ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਹੋ, ਗੁਰਦਾਸਪੁਰ ਵਿੱਚ ਵੀ ਸੋਸ਼ਲ ਮੀਡੀਆ ਤੇ ਪੋਸਟਾਂ ਵਾਇਰਲ ਹੋ ਰਹੀਆਂ, ਇੱਥੇ ਵੀ ਇੱਕ ਖਾਸ ਸਮੁਦਾਇ ਨੂੰ ਕਿਰਾਏ ਤੇ ਦੁਕਾਨਾਂ ਦਿੱਤੀਆਂ ਗਈਆਂ ਕਾਫੀ ਜ਼ਿਆਦਾ। ਸੋ ਆਉਣ ਵਾਲੇ ਸਮੇਂ 'ਚ ਇੱਥੇ ਵੀ ਇਦਾਂ ਦਾ ਹੋਵੇ?
ਦੇਖੋ, ਮੈਂ ਪਹਿਲਾਂ ਹੀ ਗੱਲ ਕਿਹਾ ਵਾ ਕਿ ਉਹ ਸਾਡੇ ਵੀ ਭਰਾ ਹੀ ਨੇ। ਕੋਈ ਧਰਮ ਨਹੀਂ ਹੁੰਦਾ, ਮਜ਼ਹਬ, ਕੋਈ ਧਰਮ ਨਹੀਂ ਹੁੰਦਾ ਅੱਤਵਾਦ ਦਾ।
ਬਿਨਾਂ ਸ਼ਨਾਖਤ ਤੋਂ ਹੀ ਤੇ ਬੰਦੇ ਰਹਿ ਰਹੇ।
ਬਿਨਾਂ ਸ਼ਨਾਖਤ ਉਹਨਾਂ ਦੀ ਜ਼ਰੂਰੀ ਹੈ, ਇਹ ਚੀਜ਼ ਨਾਲ ਅਸੀਂ ਸਹਿਮਤ ਹਾਂ, ਕਿਉਂਕਿ ਆਲ
ਹੋ ਨਹੀਂ ਨਾ ਪਾ ਰਹੀ, ਕਾਫੀ ਸਮੇਂ ਤੋਂ ਮੁੱਦਾ ਚੁੱਕ ਰਿਹਾ ਪਰ ਹੋ ਨਹੀਂ ਪਾ ਰਹੀ।
ਸਰ, ਗੱਲ ਹੈ ਕਿ ਸ਼ਨਾਖਤ ਉਹ ਦੇ ਰਹੇ ਨੇ, ਪੁਲਿਸ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ। ਜਿਹੜਾ ਸ਼ਨਾਖਤ ਨਹੀਂ ਦੇਗਾ, ਉਹ ਵਾਪਸ ਬਾਅਦ। ਬਾਕੀ ਉਹ ਸਾਡੇ ਭਰਾ ਹੀ ਨੇ ਸਾਡੇ।
ਕਦਮ ਇੰਡੀਆ ਗਵਰਨਮੈਂਟ ਤੋਂ ਉਮੀਦ ਰੱਖਦੇ ਹੋ ਕਿ ਚੁੱਕਣੇ ਚਾਹੀਦੇ ਇਸ ਵੇਲੇ?
ਇੰਡੀਆ ਗਵਰਨਮੈਂਟ ਨੂੰ ਤੇ ਬਹੁਤ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਵਾ ਇਹਦਾ, ਔਰ ਅੱਤਵਾਦ ਨੂੰ ਪੂਰੀ ਠੱਲ੍ਹ ਪਾਣੀ ਚਾਹੀਦੀ ਹੈ। ਕੋਈ ਬੰਦਾ ਬਖਸ਼ਣਾ ਨਹੀਂ ਚਾਹੀਦਾ, ਕੋਈ ਬੰਦਾ ਜਿਹੜਾ ਅੱਤਵਾਦੀ ਦੀ ਗੱਲ ਕਰਦਾ ਵਾ, ਵੱਖਵਾਦ ਦੀ ਗੱਲ ਕਰਦਾ। ਸਾਡੇ ਦੇਖੋ ਨਿਰਦੋਸ਼ ਭਰਾਵਾਂ ਨੂੰ ਜੋ ਕਤਲ ਕੀਤਾ ਗਿਆ।
ਠੀਕ ਹੈ ਭਾਜੀ।